ਸਤਿ ਸ਼੍ਰੀ ਅਕਾਲ ਜੀ, ਮੈਂ ਜੱਸੀ ਕੌਰ, ਤੁਸੀਂ ਦੇਖ ਰਹੇ ਹੋ SadeAala TV. Gurdwara ਕਲਗੀਧਰ ਸਾਹਿਬ TakaniniGurdwaraSahib ਵਿਖੇ ਅੱਜ ਸਵੇਰੇ ਇੱਕ ਨਵੀਂ ਰਸੋਈ ਦਾ ਉਦਘਾਟਨ ਕੀਤਾ ਗਿਆ। ਇਹ ਅਤਿ ਆਧੁਨਿਕ ਟੈਕਨੋਲੋਜੀ ਦੇ ਨਾਲ ਰਸੋਈ ਦੀ ਮਦਦ ਦੇ ਨਾਲ ਹੁਣ ਹਜ਼ਾਰਾਂ ਲੋਕਾਂ ਨੂੰ ਭੋਜਨ ਛਕਾਉਣ ਦੇ ਵਿੱਚ ਮਦਦ ਮਿਲੇਗੀ। ਇਸ ਰਸੋਈ ਦੀ ਸਥਾਪਨਾ ਲੋਕਲ ਕਾਉਂਸਲ ਦੀ ਮਦਦ ਦੇ ਵਿਸ਼ੇਸ਼ ਸਹਿਯੋਗ ਦੇ ਨਾਲ ਕਰਵਾਈ ਗਈ, ਜਿਸ ਤੋਂ ਬਾਅਦ ਸੁਪਰੀਮ ਸਿੱਖ ਸੁਸਾਇਟੀ ਦੇ ਵੱਲੋਂ ਇਹਨਾਂ ਦਾ ਖਾਸ ਧੰਨਵਾਦ ਵੀ ਕੀਤਾ ਗਿਆ। ਇਸ ਦਾ ਉਦਘਾਟਨ ਅੱਜ ਸਵੇਰੇ ਅਰਦਾਸ ਦੇ ਨਾਲ ਸ਼ੁਰੂਆਤ ਇਸ ਦੀ ਕੀਤੀ ਗਈ, ਜਿਸ ਦੇ ਵਿੱਚ ਲੋਕਲ ਐਮਪੀ, ਕੁਝ ਲੋਕਲ ਬੋਰਡ ਦੇ ਮੈਂਬਰ, ਸੁਪਰੀਮ ਸਿੱਖ ਸੁਸਾਇਟੀ ਦੇ ਮੈਂਬਰ ਤੇ ਸੰਗਤ ਸ਼ਾਮਲ ਸਨ। ਇਸ ਰਸੋਈ ਦੀ ਜੇਕਰ ਖਾਸੀਅਤ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਇੱਕ ਕਾਫੀ ਸਪੈਸ਼ਲ ਤਿੰਨ ਸੌ ਕਿਲੋ ਦਾ ਪਤੀਲਾ ਲਗਾਇਆ ਗਿਆ, ਜਿਸ ਜੋ ਕਿ ਫੁੱਲੀ ਇਲੈਕਟ੍ਰਿਕ ਹੈ ਤੇ ਇਸ ਦੇ ਵਿੱਚ ਆਪਣੇ ਆਪ ਹੀ ਇੱਕ ਘੰਟੇ ਦੇ ਵਿੱਚ ਤਿੰਨ ਸੌ ਕਿਲੋ ਚੌਲ, ਦਾਲ, ਸਬਜ਼ੀਆਂ ਜਾਂ ਖੀਰ ਬਣ ਕੇ ਤਿਆਰ ਹੋ ਸਕਦੀ ਹੈ। ਇਸ ਦੇ ਨਾਲ ਸਮੇਂ ਦੀ ਵੀ ਬਚਤ ਹੁੰਦੀ ਹੈ। ਇਸ ਦੇ ਵਿੱਚ ਕਿਸੇ ਵੀ ਵਿਅਕਤੀ ਦੀ ਜ਼ਰੂਰਤ ਨਹੀਂ ਪਏਗੀ ਜਾਂ ਨਾ ਹੀ ਕਿਸੇ ਹਲਵਾਈ ਦੀ ਜ਼ਰੂਰਤ। ਆਪਣੇ ਆਪ ਹੀ ਇਸ ਮਸ਼ੀਨ ਦੇ ਵੱਲੋਂ ਮੈਜ਼ਰ ਕਰਕੇ ਮਸਾਲੇ, ਪਾਣੀ ਪਾਇਆ ਜਾ ਸਕੇਗਾ ਤੇ ਇੱਕ ਘੰਟੇ ਦੇ ਵਿੱਚ ਹੀ ਇੰਨਾ ਸਾਰਾ ਭੋਜਨ ਬਣ ਕੇ ਤਿਆਰ ਹੋ ਸਕੇਗਾ। ਦੱਸ ਜਾਂਦੇ ਹਾਂ ਕਿ ਇਹ ਪਤੀਲਾ ਨੱਬੇ ਹਜ਼ਾਰ ਡਾਲਰ ਦੀ ਲਾਗਤ ਦੇ ਨਾਲ ਬਣਿਆ ਹੈ ਤੇ ਇਹ ਪੂਰੀ ਰਸੋਈ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਦੇ ਉੱਤੇ ਤਿੰਨ ਲੱਖ ਪੰਤਾਲੀ ਹਜ਼ਾਰ ਡਾਲਰ ਦਾ ਖਰਚ ਆਇਆ ਹੈ ਤੇ ਹੁਣ ਇਹ ਰਸੋਈ ਲੱਖਾਂ ਸ਼ਰਧਾਲੂਆਂ ਨੂੰ ਲੰਗਰ ਛਕਾਉਣ ਦੇ ਲਈ ਤਿਆਰ ਹੋ ਚੁੱਕੀ ਹੈ।